ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you everybody for coming. um ਜਿਹੜਾ ਐਕਚੁਅਲੀ ਜੋਕ ਸੀਗਾ ਨਾ, ਮੈਨੂੰ ਜੈਨੂਇਨਲੀ ਸਮਝ ਨਹੀਂ ਆਇਆ। ਮੈਨੂੰ ਨਹੀਂ ਲੱਗਦਾ ਕਿ ਅਮ, ਮੇਰੀ ਪੋਲਿਟੀਕਲ ਨੌਲੇਜ ਬਹੁਤ ਜ਼ਿਆਦਾ ਹੈ ਅ, ਔਰ ਅ, ਇਹ ਪੋਲਿਟੀਕਲ ਆਨਸਰ ਨਹੀਂ ਆ, ਸੱਚੀ ਗੱਲ ਆ। ਔਰ ਕੈਰੈਕਟਰ ਇਨਸਪੀਰੇਸ਼ਨ, I think ਜਿੱਦਾਂ ਜਗਦੀਪ ਨੇ ਜਦੋਂ ਲਿਖਿਆ ਸੀਗਾ, ਉਹਨਾਂ ਨੇ ਮੈਨੂੰ ਸੁਣਾਇਆ ਸੀਗਾ, ਮੈਨੂੰ ਅਮ, ਬੜਾ ਇੰਟਰਸਟਿੰਗ ਲੱਗਾ ਕਿਉਂਕਿ ਬੜੇ ਸ਼ੇਡਸ ਆ ਵਿੱਚ ਔਰ ਅਮ, ਇੱਕ ਕੁਝ ਵਧੀਆ ਸਿੱਖਿਆ ਵੀ ਦਿੰਦਾ ਆ, ਐਂਟਰਟੇਨ ਵੀ ਕਰਦਾ ਔਰ ਸਿਖਾਉਂਦਾ ਵੀ ਆ। So I was very excited ਕਿ ਚਲੋ ਕੁਝ ਨਵਾਂ ਪਲੇ ਕਰਦੇ ਆ। ਔਰ ਜਗਦੀਪ ਨੇ, ਸਿਮਰ ਨੇ ਪੂਰੀ ਫਰੀਡਮ ਦਿੱਤੀ। ਐਕਚੁਅਲੀ ਉਹਨਾਂ ਦਾ ਹੀ ਥਾਟ ਸੀ। ਜੋ ਵੀ ਪਲੇ ਕੀਤਾ ਆ, ਉਹ ਪੂਰਾ ਅਮ, ਜਗਦੀਪ ਨੇ ਜੋ ਲਿਖਿਆ ਸੀ ਸੋਚ ਕੇ ਉਹੀ ਪਲੇ ਕੀਤਾ ਆ। ਐਂਡ I think ਉਹਨਾਂ ਦਾ ਕਾਫੀ ਇਨਪੁਟ ਰਿਹਾ ਉਹਨਾਂ ਦੇ ਮਾਈਂਡ 'ਚ, ਕਿਉਂਕਿ ਜਿੱਦਾਂ ਅਮ, ਕਾਫੀ ਫਿਲਮਾਂ ਕੀਤੀਆਂ ਜਗਦੀਪ ਦੇ ਨਾਲ। ਸੋ ਜਦੋਂ ਗੋਡੇ ਗੋਡੇ ਚਾਅ ਸੀਗੀ, ਮੈਨੂੰ ਯਾਦ ਆ ਜਗਦੀਪ ਦਾ ਇੱਕ ਸੈਟ ਮਾਈਂਡ ਸੈਟ ਸੀਗਾ ਕਿ ਅਮ, ਸੋਨਮ, ਤੂੰ ਇਦਾਂ ਕਰਨਾ ਆ, I want you to be this girl. ਉਹਨਾਂ ਦੀ ਬਰੀਫ, ਸ਼ਾਰਟ ਔਰ ਵੈਰੀ, ਕੀ ਉਹਨੂੰ ਕਹਿੰਦਾ ਆ, very short and sharp brief ਜਿਹਨੂੰ ਕਹਿੰਦਾ ਨਾ, ਕਿ ਹੀ ਵਾਸ ਵੈਰੀ ਸ਼ੋਰ ਕਿ ਕਿਵੇਂ ਕਿਵੇਂ ਕਰਨਾ ਆ। ਔਰ ਇਸ ਫਿਲਮ ਦੇ ਵਿੱਚ ਵੀ ਉਹ ਉਹਨਾਂ ਦਾ ਜੋ ਸੈੱਟ ਸੀਗਾ ਮਾਈਂਡ ਦੇ ਵਿੱਚ ਇੱਕ ਕੈਰੈਕਟਰ ਨੂੰ ਲੈ ਕੇ ਕਿ ਐਂਜਲ ਇਦਾਂ ਦੀ ਆ, so through under his guidance and under Simar's guidance ਜੋ ਉਹਨਾਂ ਦਾ ਥਾਟ ਸੀਗਾ, ਮੈਂ ਉਹੀ ਪਲੇ ਕੀਤਾ। ਆਈ ਟਰਾਈਡ। ਬਾਕੀ ਤੁਸੀਂ ਫਿਲਮ ਦੇਖਿਓ, ਫਿਰ ਐਕਚੁਅਲੀ ਪਤਾ ਲੱਗੂਗਾ ਕਿ ਉਹ ਥਾਟ ਜਿਹੜਾ ਆ ਤੁਹਾਡੇ ਤੱਕ ਆਇਆ। ਹਾਂਜੀ।
ਜਗਦੀਪ ਦੀ ਰਾਈਟਿੰਗ ਬਹੁਤ ਅੱਛੀ ਹੈ। ਉਹ ਹਰ ਬੰਦੇ ਦਾ ਕਰੈਕਟਰ ਦੇਖਦਾ ਹੈ ਤੇ ਉਸ ਮੁਤਾਬਕ ਹੀ ਰੋਲ ਦਿੰਦਾ ਹੈ। ਐ ਨਹੀਂ ਕਦੇ ਤੁਸੀਂ ਦੇਖੋਗੇ ਜਿੰਨੀ ਕਾਸਟਿੰਗ ਹੁੰਦੀ ਹੈ ਵੀ ਉਹ ਐਗਜ਼ੈਕਟ ਹੁੰਦੀ ਹੈ, ਉਵੇਂ ਜ਼ਿਕਰ ਹੁੰਦੀ ਹੈ ਜਿਵੇਂ ਉਹ ਚਾਹੁੰਦਾ ਹੁੰਦਾ ਹੈ ਤੇ ਜਿਵੇਂ ਆਡੀਅੰਸ ਨੂੰ ਪਸੰਦ ਹੁੰਦਾ।
ਬਿਲਕੁਲ। ਅੱਛਾ ਅ, ਸੋਨਮ, ਜਿੱਦਾਂ ਤੁਸੀਂ ਦੱਸਿਆ ਕਿ ਐਂਜਲ ਇਸ ਤਰੀਕੇ ਦੀ ਹੈ, ਇਹ ਕਰੈਕਟਰ ਪਲੇ ਕਰਦੇ ਹੋਏ ਕਿੰਨਾ ਕੁ ਉਸ ਚੀਜ਼ ਨੂੰ ਦੇਖਿਆ ਕਿ ਜਿੱਦਾਂ ਉਹ ਡੋਮੀਨੇਟਿੰਗ ਵੀ ਹੈ, ਉਹ ਅ, ਇੱਕ ਅਲੱਗ ਕਰੈਕਟਰ ਦਾ ਸ਼ੇਡ ਹੈ ਜਿਹੜਾ ਉਹ ਡੋਮੀਨੇਟ ਕਰਦੀ ਵੀ ਨਜ਼ਰ ਆਉਂਦੀ ਹੈ ਸਾਨੂੰ ਟ੍ਰੇਲਰ ਦੇ ਵਿੱਚ। ਪਰਸਨਲੀ ਤੁਹਾਨੂੰ ਕਿੱਦਾਂ ਦੇ ਕਰੈਕਟਰ ਜ਼ਿਆਦਾ ਪਸੰਦ ਆਉਂਦੇ ਨੇ, ਪਲੇ ਕਰਨ ਦੇ ਵਿੱਚ ਮਜ਼ਾ ਆਉਂਦਾ ਆ ਕਿ ਯਾਰ, ਇਦਾਂ ਦੇ ਸ਼ੇਡ ਜੇ ਮੇਰੇ ਕੋਲ ਹੋਣ ਤਾਂ ਮੈਂ ਜ਼ਿਆਦਾ ਸੋਹਣੇ ਤਰੀਕੇ ਨਾਲ ਉਹਨੂੰ ਪਲੇ ਕਰ ਸਕਦੀ ਹਾਂ?
ਕੋਈ ਵੀ ਕਿਰਦਾਰ ਜਿਹੜਾ ਕਿ ਚੈਲੰਜਿੰਗ ਹੋਵੇ, ਕਿਉਂਕਿ ਅ, ਜਦੋਂ ਕਰੀਅਰ ਦੀ ਮੈਂ ਸ਼ੁਰੂਆਤ ਕੀਤੀ ਹੈ, ਉਦੋਂ ਇੰਨੀ ਓਪਰਚੁਨਿਟੀਜ਼ ਇਦਾਂ ਦੀਆਂ ਨਹੀਂ ਸੀਗੀਆਂ ਕਿ ਕੁਝ ਕਰਨ ਨੂੰ ਹੋਵੇ। ਉਦੋਂ ਇੱਕ ਆਰਟਿਸਟ ਜਿਹੜੀ ਪੋਜੀਸ਼ਨ 'ਚ ਮੈਂ ਸੀ, ਮੈਨੂੰ ਸਿਰਫ ਇੰਨਾ ਸੀਗਾ ਕਿ ਓਕੇ, ਚਲੋ ਠੀਕ ਆ, ਮੈਨੂੰ ਇੱਕ ਵਧੀਆ ਸਟਾਰ ਕਾਸਟ ਦੇ ਨਾਲ, ਇੱਕ ਵਧੀਆ ਪ੍ਰੋਡਕਸ਼ਨ ਦੇ ਨਾਲ, ਇੱਕ ਵਧੀਆ ਡਾਇਰੈਕਟਰ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ, ਓਨਾ ਹੀ ਉਹੀ ਬਹੁਤ ਆ। ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ I don't think so ਕੁੜੀਆਂ ਲਈ ਕੁਝ ਬਹੁਤ ਜ਼ਿਆਦਾ ਕਰਨ ਵਾਲੇ ਕਿਰਦਾਰ ਵੈਸੇ ਵੀ ਨਹੀਂ ਸੀ ਲਿਖੇ ਜਾਂਦੇ। ਸੋ ਹੌਲੀ ਹੌਲੀ ਉਹ ਚੇਂਜ ਹੁੰਦਾ ਗਿਆ। ਸੋ ਹੌਲੀ ਹੌਲੀ ਅ, ਸਭ ਤੋਂ ਪਹਿਲਾਂ ਗੁੱਡੀਆਂ ਪਟੋਲੇ ਆਈ, ਫਿਰ ਅੜਬ ਮੁਟਿਆਰਾਂ ਆਈ, ਫਿਰ ਗੋਡੇ ਗੋਡੇ ਚਾਅ ਆਈ। ਸੋ ਤੁਸੀਂ ਐਜ਼ ਐਨ ਇਨਸਾਨ, ਐਜ਼ ਐਨ ਆਰਟਿਸਟ ਵੀ ਗਰੋ ਕਰਦੇ ਹੋ ਤਾਂ ਤੁਹਾਡਾ ਲਾਲਚ ਵੀ ਵੱਧਦਾ ਜਾਂਦਾ, ਨਾਲ ਦੇ ਨਾਲ ਆਡੀਅੰਸ ਦੀ ਐਕਸਪੈਕਟੇਸ਼ਨ ਵੀ ਵੱਧਦੀ ਜਾਂਦੀ ਹੈ ਤੁਹਾਡੇ ਤੋਂ। ਸੋ I think ਹੁਣ ਮੈਂ ਕੋਈ ਮਾਈਂਡ ਇੱਦਾਂ ਦਾ ਸੈੱਟ ਨਹੀਂਗਾ ਕਿ ਆਹੀ ਮੈਂ ਕਰਨਾ ਆ। ਕੁਛ ਵੀ ਜੋ ਚੈਲੰਜਿੰਗ ਲੱਗੇ ਔਰ ਨਾਲ ਦੇ ਨਾਲ ਜਿਹੜੇ ਕੈਰੈਕਟਰ ਨਾਲ ਮੈਂ ਰਿਲੇਟ ਕਰ ਸਕਾਂ ਔਰ ਉਹ ਕਹਾਣੀ ਜੋ ਸੁਣ ਕੇ ਮੈਨੂੰ ਆਪ ਨੂੰ ਮੈਂ ਇੰਜੋਏ ਕਰਾਂ, ਮੈਂ ਉਹ ਚੁਣਦੀ ਹਾਂ, because then I also think ਕਿ ਅੱਛਾ, ਜੇ ਮੈਨੂੰ ਮਜ਼ਾ ਆ ਰਿਹਾ ਸੁਣਨ 'ਚ, ਕਿ ਆਡੀਅੰਸ ਇਹਨੂੰ ਇੰਜੋਏ ਕਰੂਗੀ। ਸੋ ਉਹੀ ਇੱਕ ਸਿੰਪਲ ਥਾਟ ਰਹਿੰਦਾ ਕਿ ਮੈਂ ਦੇਖਣਾ ਚਾਹੂੰਗੀ ਇੱਦਾਂ ਦੀ ਫਿਲਮ ਸਿਨੇਮਾ 'ਚ। ਸੋ ਯਾ, ਜਸਟ ਆਹ ਬੇਸਿਕ ਤਿੰਨ ਚਾਰ ਚੀਜ਼ਾਂ ਮੈਂ ਮਾਈਂਡ 'ਚ ਰੱਖਦੀ ਹਾਂ when I choose something.
Success ਇੱਕ ਤਾਂ ਬਈ ਜਿਸ ਕੰਮ ਨੂੰ ਤੁਸੀਂ ਫੜਿਆ, ਜਿਹੜਾ ਤੁਸੀਂ ਚਾਹੁੰਦੇ ਹੋ। ਸਾਡੇ ਵੇਲੇ ਤਾਂ ਸੁਪਨੇ ਸੁਪਨੇ ਨਹੀਂ ਨਾ ਹੁੰਦੇ ਸੀ, ਅਸੀਂ ਤਾਂ ਤੁਰੇ ਆਏ। ਜੋ ਤੁਸੀਂ ਚਾਹੁੰਦੇ ਜੋ ਕੋਈ ਕੰਮ ਕਰਨਾ, ਉਸ ਨੂੰ ਲਗਾਤਾਰ ਲਗਾਤਾਰ ਤਾਂ ਬਹੁਤ ਜ਼ਰੂਰੀ ਹੈ। ਉਹਦੀ ਤੁਹਾਨੂੰ ਮੁਸ਼ਕਲਾਂ ਵੀ ਆਉਣਗੀਆਂ, ਤੁਸੀਂ ਹਾਰੋਗੇ ਵੀ, ਤੁਸੀਂ ਜਿੱਤੋਗੇ ਵੀ, ਪਰ ਜੋ ਤੁਸੀਂ ਲੱਗੇ ਰਹਿੰਦੇ ਹੋ, ਟਾਈਮ ਦੀ ਕੀਮਤ ਬਹੁਤ ਵੱਡੀ ਹੈ। ਮੈਂ ਟਾਈਮ ਦੀ ਪਾਬੰਦ ਰਹੀ ਹਾਂ ਤੇ ਟਾਈਮ ਨੇ ਮੈਨੂੰ ਅੱਜ ਇਸ ਥਾਂ ਤੇ ਖੜ੍ਹਾ ਕੀਤਾ ਹੈ। ਮੈਂ ਲਗਾਤਾਰ ਲੱਗੀ ਰਹੀ, ਮੈਨੂੰ ਨਹੀਂ ਪਤਾ ਵੀ ਮੈਂ ਕੋਈ ਚੰਗਾ ਕਰ ਰਹੀ ਹਾਂ, ਮੈਂ ਮਾੜਾ ਕਰ ਰਹੀ ਹਾਂ, ਬਸ ਉਹ ਕੰਮ ਨੂੰ ਫੜ ਲਿਆ ਤੇ ਲਗਾਤਾਰਤਾ ਰਹੀ ਹੈ ਮੇਰੀ। ਬਸ ਵੀ ਛੱਡੋ ਨਾ, ਜਦੋਂ ਵੀ ਦਰਵਾਜ਼ਾ ਖੁੱਲੂਗਾ ਖੁੱਲੂਗਾ ਤੁਹਾਡੇ ਲਈ। Thank you.
One last question, please.
ਅਹ ਇੱਕ ਗੱਲ ਆਪਾਂ ਸੋਨਮ ਬਾਜਵਾ ਜੀ ਤੋਂ ਪੁੱਛਾਂਗੇ, ਉਸ ਤੋਂ ਬਾਅਦ ਫਿਰ ਅੰਮ੍ਰਿਤ ਐਮਬੀ ਬਾਈ ਤੋਂ ਪੁੱਛਾਂਗੇ, ਠੀਕ ਹੈ ਜੀ? ਤੇ ਆਪਾਂ ਅਗਰ ਨਿੱਕਾ ਜ਼ੈਲਦਾਰ ਚਾਰ ਲਈ ਇਕੱਠੇ ਹੋਏ ਆ, ਤੇ ਨਿੱਕਾ ਜ਼ੈਲਦਾਰ ਦੀ ਅਗਰ ਆਪਾਂ ਗੱਲ ਕਰੀਏ ਸੋਨਮ ਜੀ, ਤਾਂ ਉਹ ਬਹੁਤ ਕਮਾਲ ਇਦਾਂ ਦੀ ਫਿਲਮ ਸੀਗੀ ਜਿਹਦੇ ਨਾਲ ਸਾਰੇ ਕਰੀਅਰ ਦੀ ਕਰੀਅਰ ਬਣਿਆ ਸੀਗਾ, ਮਤਲਬ ਹਨਾ ਆਪਣੇ ਕਰੀਅਰ ਵਿੱਚ ਬਹੁਤ ਵੱਡੀ ਇੱਕ ਚੀਜ਼ ਆਈ ਸੀਗੀ। ਤਾਂ ਨਿੱਕਾ ਜ਼ੈਲਦਾਰ ਤੁਹਾਡੇ ਲਈ ਕਿੰਨੀ ਕੁ ਸਪੈਸ਼ਲ ਆ, ਇੱਕ ਤਾਂ ਉਹ ਦੱਸ ਦਿਓ। ਦੂਜਾ ਹੁਣ ਮਾਸ਼ਾਅੱਲਾ ਤੁਸੀਂ ਛਾਏ ਪਏ ਹੋ ਆਲ- ਅ, ਚਾਰੇ ਪਾਸੇ, ਸਾਨੂੰ ਬਹੁਤ ਪ੍ਰਾਊਡ ਹੁੰਦਾ ਆ। ਤਾਂ ਮੈਂ ਇਹ ਜਾਣਨਾ ਚਾਹੁੰਦਾ ਵੀ ਪੰਜਾਬ ਤੋਂ ਬਾਹਰ ਜਿੱਥੇ ਵੀ ਤੁਸੀਂ ਗਏ ਹੋ ਹੋਰ ਸਟੇਟਾਂ ਤੇ, ਤੇ ਸਾਡੀ ਪੰਜਾਬੀ ਫਿਲਮ ਲਈ ਤੁਹਾਨੂੰ ਜਾਣਿਆ ਗਿਆ ਹੋਵੇ ਜਾਂ ਤੁਹਾਨੂੰ ਕੰਪਲੀਮੈਂਟ ਦਿੱਤਾ ਹੋਇਆ ਦਿੱਤਾ ਹੋਵੇ, ਉਹ ਸਾਨੂੰ ਦੱਸਿਓ, ਕਿ ਇੱਕ ਮੇਰੇ ਕੋਲ ਵੀ ਤਜਰਬਾ ਹੈਗਾ ਆ। ਮੈਂ ਐਮਪੀ ਭੋਪਾਲ ਗਿਆ ਸੀਗਾ ਤੇ ਸਾਰੇ ਪੁੱਛਦੇ ਸੀਗੇ ਵੀ ਤੂੰ ਕਦੇ ਬੰਬ- ਅ, ਬੱਬੂ ਬੈਂਸ ਨੂੰ ਮਿਲਿਆ ਆ? ਤਾਂ ਮੈਂ ਉਹਨਾਂ ਨੂੰ ਫਿਰ ਫੋਟੋ ਦਿਖਾਈ ਤੇ ਫਿਰ ਉਹ ਫਿਰ ਉੱਧਰ ਮੇਰੀ ਵਧੀਆ ਖਾਤਰਦਾਰੀ ਕੀਤੀ ਉਹਨਾਂ ਨੇ ਕਿ ਤੂੰ ਸੋਨਮ ਬਾਜਵਾ ਜੀ ਦੇ ਨੂੰ ਮਿਲਿਆ ਹੋਇਆ ਆ, ਹਨਾ, ਫੋਟੋ ਖਿਚਾਈ ਹੋਈ ਆ। ਤਾਂ ਇਹ ਤੁਸੀਂ ਦੋਨੋਂ ਚੀਜ਼ਾਂ ਇਕੱਠੀ ਦੱਸ ਦਿਓ।
ਤੁਸੀਂ ਬਿਲਕੁਲ ਸਹੀ ਕਿਹਾ ਕਿ ਨਿੱਕਾ ਨੇ ਬਹੁਤ ਲੋਕਾਂ ਦਾ ਕਰੀਅਰ, ਜਿਹਨੂੰ ਕਹੀਦਾ ਵਾ ਨਾ ਕਿ ਇੱਕ ਨਵੀਂ ਇੱਕ ਨਵੀਂ ਜਗ੍ਹਾ ਤੇ ਲੈ ਕੇ ਗਿਆ ਸਾਡੇ ਕਰੀਅਰ 'ਚ ਸਾਨੂੰ। ਔਰ ਅੱਜ ਵੀ ਮੈਨੂੰ ਯਾਦ ਆ ਪਹਿਲੀ ਵਾਰ ਕਿਹੜੇ ਕੈਫੇ 'ਚ ਬਹਿ ਕੇ ਜੱਗੀ ਨੇ ਮੈਨੂੰ ਨਿੱਕਾ ਦੀ ਸਟੋਰੀ ਸੁਣਾਈ ਸੀ ਔਰ ਮੈਂ ਕੈਫੇ 'ਚ ਹੀ ਬਹਿ ਕੇ ਹੱਸੀ ਗਈ, ਹੱਸੀ ਗਈ। ਔਰ ਬੜੀ ਡੀਟੇਲ ਸਕ੍ਰਿਪਟ ਵੀ ਨਹੀਂ ਸੀ ਉਹਨਾਂ ਕੋਲ ਉਸ ਸਮੇਂ, ਲੇਕਿਨ ਉਹਨਾਂ ਨੇ ਇਦਾਂ ਹੀ ਆਈਡੀਆ ਸੁਣਾਇਆ ਸੀ ਔਰ ਉਹ ਉਹੀ ਗੱਲ ਆ ਨਾ ਕਿ ਸੁਣ ਕੇ ਇੰਨਾ ਮਜ਼ਾ ਆਇਆ, ਫਿਰ ਸ਼ੂਟ ਕਰਕੇ ਬਹੁਤ ਜ਼ਿਆਦਾ ਮਜ਼ਾ ਆਇਆ। ਔਰ ਉਦੋਂ ਮੈਨੂੰ ਬਾਕੀਆਂ ਦਾ ਨਹੀਂ ਪਤਾ, ਬਟ ਮੈਂ ਕੋਈ ਬਹੁਤ ਜ਼ਿਆਦਾ ਉਮੀਦਾਂ ਨਹੀਂ ਸੀ ਲਾਈਆਂ, ਬਟ ਐ ਸੀਗਾ ਕਿ ਅੱਛਾ, ਇੱਕ ਵਧੀਆ ਟੀਮ ਨਾਲ ਕੰਮ ਕਰ ਰਹੇ ਹਾਂ। ਉਦੋਂ ਐਮੀ ਦੀ ਸਿਰਫ ਇੱਕੋ ਹੀ ਫਿਲਮ ਆਈ ਸੀਗੀ, ਅੰਗਰੇਜ਼, ਹਾਂ, ਤੇ ਇਹ ਉਹਨਾਂ ਦੀ ਦੂਜੀ ਫਿਲਮ ਸੀਗੀ। ਸੋ ਜ਼ਿਆਦਾ ਮੈਂ ਥਾਟ ਨਹੀਂ ਦਿੱਤਾ। ਮੈਂ ਕਿਹਾ ਵਾਓ, ਸਕ੍ਰਿਪਟ ਬੜੀ ਇੰਟਰਸਟਿੰਗ ਆ, ਬੜਾ ਹਾਸਾ ਆਇਆ ਐਂਡ ਚਲੋ ਕੰਮ ਕਰਦੇ ਆ ਆਪਾਂ। You know ma'am ਦੇ ਨਾਲ ਮੈਂ ਪਹਿਲੀ ਵਾਰੀ ਕੰਮ ਕਰ ਰਹੀ ਸੀ, ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨਾਲ ਪਹਿਲੀ ਵਾਰੀ ਕੰਮ ਕਰ ਰਹੀ ਸੀ। ਔਰ ਜਿਹੜੀ ਮੇਰੀ ਬਹੁਤ ਹੀ ਕਲੀਅਰ ਮੈਮਰੀ ਆ, ਉਹ ਇਹ ਆ ਕਿ ਮੈਂ ਸਾਰਾ ਟਾਈਮ ਸੈੱਟ ਤੇ ਬਸ ਹੱਸੀ ਜਾਣਾ। ਇੱਕ ਅੱਧੀ ਵਾਰ ਤਾਂ ਸ਼ਾਇਦ ਸੀਨ ਹੀ ਨਹੀਂ ਹੋ ਪਾਇਆ, ਬਹੁਤ ਔਖਾ ਸੀਨ ਹੋਇਆ because Karamjit ਜੀ, ਗੁਰਮੀਤ ਸਾਜਨ ਜੀ ਔਰ ਇੱਕ ਸੀਨ ਸੀਗਾ, I think Sonia remembers, so I ਮੈਨੂੰ ਚੇਤਾ ਵੀ ਨਹੀਂ ਹੈ ਕਿ ਕਿੰਨਾ ਕਿੰਨੇ ਟੇਕਸ ਲਏ। ਸੋ ਇੰਨੀਆਂ ਖੂਬਸੂਰਤ ਮੈਮਰੀਜ਼ ਆ, ਇੰਨਾ ਮਜ਼ਾ ਆਇਆ ਸ਼ੂਟ ਕਰਕੇ ਔਰ ਰੱਬ ਦਾ ਬਹੁਤ ਸ਼ੁਕਰ ਆ ਕਿ ਉਹਦਾ ਜਿਹੜਾ ਰਿਜ਼ਲਟ ਵੀ ਆ ਉਹ ਬਹੁਤ ਸੋਹਣਾ ਸੀਗਾ। ਅੱਜ ਵੀ ਮੈਨੂੰ ਲੋਕ ਮਿਲਦੇ ਆ ਜੋ ਕਹਿੰਦੇ ਆ ਕਿ you know ਅਸੀਂ ਨਿੱਕਾ ਨਾ ਜਿੰਨੀ ਮਰਜ਼ੀ ਵਾਰ ਦੇਖ ਲਈਏ, ਅਸੀਂ ਕਦੀ ਬੋਰ ਨਹੀਂ ਹੁੰਦੇ। ਐਂਡ ਸੇਮ ਆ ਮੈਂ ਵੀ ਫੀਲ ਕਰਦੀ ਆ, ਇਹ ਨਹੀਂ ਕਿ ਮੇਰੀ ਫਿਲਮ ਆ ਤਾਂ ਕਰਕੇ, ਬਟ I also feel ਕਿ ਮੈਂ ਨਿੱਕਾ ਜਿੰਨੀ ਮਰਜ਼ੀ ਵਾਰੀ ਆਵੇ, ਟੀਵੀ ਤੇ ਆ ਰਹੀ ਹੋਵੇ, ਮੈਨੂੰ ਆਪ ਹੀ ਦੇਖ ਦੇਖ ਕੇ ਇੰਨਾ ਹਾਸਾ ਆਉਂਦਾ। And it's one of my most favourite films, comedy films. ਔਰ ਮੈਂ usually I'm very critical about my work ਜਾਂ ਜੋ ਵੀ ਮੈਂ ਫਿਲਮਾਂ ਕੀਤੀਆਂ, ਬਟ ਮੈਂ ਕਹਿ ਸਕਦੀ ਹਾਂ ਕਿ Nikka Zaildar is one of my most favourite films ਔਰ ਮੈਂ ਬਹੁਤ ਹੀ ਪ੍ਰਾਊਡ ਹਾਂ to be a part of this beautiful film, beautiful franchise. ਔਰ ਹੁਣ ਬਸ ਫੋਰ ਮੈਂ ਸੋਚਦੀ ਹਾਂ ਐਂਡ ਆਮ ਹੋਪਿੰਗ, ਕਿਉਂਕਿ ਮੈਂ ਫਿਲਮ ਦੇਖੀ ਆ, ਮੈਂ ਤਾਂ ਬਹੁਤ ਐਂਟਰਟੇਨ ਹੋਈ, ਬਾਕੀ ਤੁਸੀਂ ਦੇਖ ਕੇ ਦੱਸਿਓ। ਐਂਡ ਦੂਜਾ ਸਵਾਲ ਕੀ ਸੀਗਾ ਤੁਹਾਡਾ?
ਜੀ, ਸਟੇਟ ਤੋਂ ਬਾਹਰ, ਆਪਣੇ ਪੰਜਾਬ ਤੋਂ ਬਾਹਰ ਜਾ ਕੇ ਪੰਜਾਬੀ ਫਿਲਮਾਂ ਲਈ ਤੁਹਾਨੂੰ ਕੰਪਲੀਮੈਂਟ ਮਿਲੇ ਹੋਣ ਹੋਰ ਸਟੇਟਾਂ ਦੇ ਲੋਕਾਂ ਤੋਂ?
ਜੀ ਅਮ ਜੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਇਹ ਕੰਪਲੀਮੈਂਟ ਮਿਲਦਾ ਹੈ ਕਿ ਅਸੀਂ ਨਾ ਪੂਰੀ ਫੈਮਿਲੀ ਬੈਠ ਕੇ ਪੰਜਾਬੀ ਫਿਲਮਾਂ ਦੇਖ ਸਕਦੇ ਹਾਂ ਔਰ ਇਹ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਪੰਜਾਬੀ ਫਿਲਮਾਂ ਇੱਦਾਂ ਦੀਆਂ ਫਿਲਮਾਂ ਆ ਕਿ ਤੁਸੀਂ ਬੱਚਿਆਂ ਦੇ ਨਾਲ ਫਿਲਮ ਇੰਜੋਏ ਕਰ ਸਕਦੇ ਹੋ, ਆਪਣੀ ਦਾਦੀ ਦੇ ਨਾਲ, ਪਾਪਾ ਦੇ ਨਾਲ, ਮੰਮੀ ਦੇ ਨਾਲ। ਸੋ ਇਹ ਬੜੀ ਇੱਕ ਬਹੁਤ ਹੀ ਮਾਣ ਵਾਲੀ ਗੱਲ ਆ। ਸੋ ਇਹ ਫੀਡਬੈਕ ਮੈਨੂੰ ਜ਼ਰੂਰ ਮਿਲਦਾ ਆ। ਐਂਡ ਯੈਸ, ਮੈਂ ਬਹੁਤ ਫਿਲਮਾਂ ਕੀਤੀਆਂ ਆ, ਬਹੁਤ ਫਿਲਮਾਂ ਲਈ ਬਹੁਤ ਪਿਆਰ ਮਿਲਿਆ, ਲੇਕਿਨ ਬੱਬੂ ਬੈਂਸ ਨੂੰ ਕੁਛ ਇੱਕ ਅਲੱਗ ਹੀ ਲੋਕਾਂ ਨੂੰ ਉਹਦੇ ਨਾਲ ਪਿਆਰ ਆ ਔਰ ਮੈਨੂੰ ਵੀ ਬਹੁਤ ਆ। ਸੋ ਹਾਂ, ਉਹ ਵੀ ਵਾਈਟ ਹਿੱਲ ਦੇ ਨਾਲ ਹੀ ਮੇਰੀ ਫਿਲਮ ਆ। ਸੋ I will, ਜਿਹਨੂੰ ਕਹੀਦਾ ਨਾ ਕਿ ਹਮੇਸ਼ਾ ਹੀ ਮੈਂ ਸ਼ੁਕਰਗੁਜ਼ਾਰ ਰਹੂੰਗੀ ਕਿ ਇੱਦਾਂ ਦਾ ਕੈਰੈਕਟਰ ਮੈਨੂੰ ਕਰਨ ਦਾ ਮੌਕਾ ਮਿਲਿਆ ਔਰ ਅੜਬ ਮੁਟਿਆਰਾਂ ਮੇਰੇ ਲਈ ਬਹੁਤ ਸਪੈਸ਼ਲ ਫਿਲਮ ਆ।
ਜੀ, ਤੁਸੀਂ ਜੀ ਤੁਸੀਂ ਵਾਈਟ ਹਿੱਲ ਨੂੰ ਕਿਹਾ ਨਹੀਂ ਕਿ ਬੱਬੂ ਬੈਂਸ ਨੂੰ ਦੁਬਾਰਾ ਲੈ ਕੇ ਆਓ?
ਸੋ ਉਹਦੇ ਲਈ ਮੈਨੂੰ ਬਹੁਤ ਅਪਰੀਸੀਏਸ਼ਨ ਮਿਲਦੀ ਅੱਜ ਵੀ। ਉਹ ਮੈਨੂੰ ਕਹਿੰਦੇ ਆ, ਬਹੁਤ ਵਾਰੀ ਕਹਿੰਦੇ ਆ, ਲੇਕਿਨ ਮੈਨੂੰ ਡਰ ਲੱਗਦਾ ਆ ਕਿ ਇੱਕ ਚੀਜ਼ ਬਹੁਤ ਬਣ ਚੁੱਕੀ ਹੈ ਇਦਾਂ ਦੀ, I don't know, ਜਾਂ ਤਾਂ ਇਦਾਂ ਦੀ ਕੋਈ ਸਕ੍ਰਿਪਟ ਆਵੇ ਕਿ ਮੈਨੂੰ ਇਹ ਲੱਗੇ ਕਿ ਹਾਂ ਓਕੇ, you know ਅੜਬ ਮੁਟਿਆਰਾ ਟੂ ਇਹ ਬਣ ਸਕਦੀ ਆ।
ਅੱਛਾ
ਬਹੁਤ ਵਾਰ ਮੈਨੂੰ ਗੁਣਬੀਰ ਨੇ ਕਿਹਾ ਆ, more than Sunny I think Gunbir ਨੇ ਮੈਨੂੰ ਬਹੁਤ ਵਾਰ ਕਿਹਾ ਕਿ let's do ਅੜਬ ਮੁਟਿਆਰਾ ਟੂ। ਤੋ ਦੇਖਦੇ ਹਾਂ, let's see ਜੇ ਇਦਾਂ ਦਾ ਕਦੇ ਮੌਕਾ ਬਣਿਆ, I would love to.
ਜੀ। Amrit Ambi ਬਾਈ, ਕਿਵੇਂ ਹੋ ਤੁਸੀਂ ਜੀ? ਕੇ ਆਏ ਹੋ ਉਹ ਦੱਸ ਦਿਓ ਜੀ।
ਹਾਂਜੀ, ਐਕਚੁਅਲੀ ਇਹ ਫਰੈਂਚਾਈਜ਼ੀ ਹੀ ਇਹਦਾ ਹਿੱਸਾ ਬਣਨਾ ਬਹੁਤ ਮੇਰੇ ਲਈ ਇੱਕ ਵੱਡੀ ਗੱਲ ਹੈ, ਕਿਉਂਕਿ ਮੇਰੇ ਤੇ ਇੱਕ ਰਿਸਪੌਂਸਿਬਿਲਟੀ ਸੀ, ਕਿਉਂਕਿ ਜਿਹੜਾ ਇਹ ਕਿਰਦਾਰ ਸੀ ਇਹ ਕਰਮਜੀਤ ਭਾਜੀ ਨੇ ਪਹਿਲਾਂ ਕੀਤਾ ਹੈ, ਉਸ ਚੀਜ਼ਾਂ ਨੂੰ ਕੈਰੀ ਕੀਤਾ, ਪਰ ਮੈਨੂੰ ਐ ਵੀ ਮੈਂ ਉਹਨਾਂ ਦੇ ਕੰਪੈਰੀਟਿਵਲੀ ਜਾਂ ਚੀਜ਼ਾਂ ਵੀ ਕਿੱਦਾਂ ਮੈਂ ਉਸ ਚੀਜ਼ ਨੂੰ ਸੰਭਾਲ ਪਾਊਂਗਾ, ਰਿਸਪੌਂਸਿਬਿਲਟੀ ਸੀ। ਸੋ ਮੈਨੂੰ ਲੱਗਦਾ ਮੈਂ ਆਪਦਾ ਹੰਡਰਡ ਪਰਸੈਂਟ ਦੇ ਪਾਇਆ ਜਾਂ ਨਹੀਂ ਉਹ ਸਕਰੀਨ ਤੇ, ਮੈਂ ਆਪਦੀ ਕੋਸ਼ਿਸ਼ ਬਹੁਤ ਕੀਤੀ ਹੈ। ਮੈਂ ਇਸ ਚੀਜ਼ ਦਾ ਲੱਕੀ ਮੰਨਦਾ ਇਸ ਚੀਜ਼ ਨੂੰ ਆਹ ਸਾਰੀ ਕਾਸਟ ਨਾਲ। ਤੇ ਬਾਕੀ ਅਹ ਜਿਹੜੀ ਗੱਲ ਤੇ ਹੱਸ ਰਹੇ ਨੇ, ਮੈਨੂੰ ਲੱਗਦਾ ਉੱਥੇ ਹੀ ਉਹੀ ਸੀਨ ਜਿਹੜਾ ਬਹੁਤ ਉੱਥੇ ਚੀਜ਼ਾਂ ਫਨ ਹੁੰਦਾ ਸੀ। ਕਲਾਈਮੈਕਸ ਅਸੀਂ ਛੇ ਸੱਤ ਰਾਤਾਂ 'ਚ ਕੀਤਾ ਹੈ। ਅਹ ਉੱਥੇ ਸਾਰੀ ਰਾਤ ਵਿੱਚ ਨੀਂਦ, ਸੁੱਤੇ ਰਹਿਣਾ, ਉਂਘੀ ਜਾਣਾ, ਤੇ ਫਿਰ ਰਿਸ਼ੀ ਮੈਡਮ ਵੱਲੋਂ ਜਦੋਂ ਘੂਰ ਆਉਂਦੀ ਜਾਂ ਚੀਜ਼ਾਂ ਆਉਂਦੀਆਂ, ਉਹ ਚੀਜ਼ਾਂ ਸਾਰਾ ਬਹੁਤ ਫਨ ਸੀ ਉੱਥੇ ਮੋਟਰ ਤੇ। ਸੋ it was ਮਤਲਬ ਆਲ ਗੁੱਡ, ਪਰ ਮੈਨੂੰ ਐ ਵੀ ਮੈਂ ਸੀਰੀਅਸਲੀ ਇਸ ਚੀਜ਼ ਦਾ ਮੈਨੂੰ ਨਰਵਸਨੈਸ ਬਹੁਤ ਸੀ ਜਦੋਂ ਨਰੇਟ ਕੀਤਾ ਸੀ ਕਿ ਮਤਲਬ ਕਰਮਜੀਤ ਭਾਜੀ ਵਾਲਾ ਜਿਹੜਾ ਕਿ ਉਹ ਜਗ੍ਹਾ ਤੇ ਮੈਂ ਕਰਨਾ ਹੈ, ਤਾਂ ਮੇਰੇ ਲਈ ਉਹ ਚੀਜ਼ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਸੀ। ਮੈਮ ਕਹਿੰਦੇ ਬਹੁਤ ਅੱਛਾ ਕੀਤਾ, ਸੋ
ਬਹੁਤ ਅੱਛਾ ਕੀਤਾ ਜੀ।
Thank.
ਦੇਖੋਗੇ ਤੁਹਾਨੂੰ ਪਸੰਦ ਆਊਗਾ, ਬਹੁਤ ਅੱਛਾ ਕੀਤਾ ਰੋਲ।